ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਰ-ਬਾਰ ਇਹ ਬਿਆਨਬਾਜ਼ੀ ਕਰਦੇ ਨਜ਼ਰ ਆ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਮਾਲ ਮੰਤਰੀ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਕਿ ਹੁਣ ਤੁਹਾਨੂੰ ਕੋਈ ਵੀ ਵੀਆਈਪੀ ਸਹੂਲਤ ਨਹੀਂ ਦਿੱਤੀ ਜਾਏਗੀ ਜੇਲ੍ਹ ਦੇ ਅੰਦਰ, ਤੁਹਾਨੂੰ ਆਮ ਆਦਮੀ ਵਾਂਗ ਹੀ ਰਹਿਣਾ ਪਵੇਗਾ ਜਿਵੇਂ ਆਮ ਕੈਦੀ ਰਹਿੰਦੇ ਨੇ, ਕਿਉਂਕਿ ਤੁਸੀਂ ਹੁਣ ਭਾਰਤ ਦੇ ਇੱਕ ਆਮ ਵਿਅਕਤੀ ਹੀ ਹੋ, ਤੁਸੀਂ ਕੋਈ ਵੀਆਈਪੀ ਪਰਸਨ ਨਹੀਂ ਹੋ, ਤੁਸੀਂ ਕੋਈ ਮੌਜੂਦਾ ਐਮਐਲਏ ਨਹੀਂ ਹੋ, ਤੁਹਾਨੂੰ ਆਮ ਕੈਦੀਆਂ ਵਾਂਗ ਹੀ ਜੋ ਹੈ ਆਨੰਦ ਲੈਣਾ ਪਏਗਾ ਜੇਲ੍ਹ ਦੇ ਵਿੱਚ। ਤੇ ਦੂਸਰੇ ਪਾਸੇ ਜੋ Bikram Singh Majithia ਵੱਲੋਂ ਵਾਰ-ਵਾਰ ਪਟੀਸ਼ਨਾਂ ਪਾਈ ਜਾ ਰਹੀਆਂ ਨੇ ਮੋਹਾਲੀ ਦੀ ਅਦਾਲਤ ਦੇ ਵਿੱਚ ਕਿ ਮੈਨੂੰ ਔਰੰਜ ਸ਼੍ਰੇਣੀ ਦਿੱਤੀ ਜਾਵੇ, ਲੇਕਿਨ ਇਸ ਚੀਜ਼ ਦੀ ਸੁਣਵਾਈ ਨਹੀਂ ਹੋ ਪਾ ਰਹੀ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿੰਦੇ ਨੇ ਕਿ ਜੋ ਸਰ੍ਹਾਣੇ ਮੰਗਦੇ ਨੇ, ਜੋ ਏਸੀ ਮੰਗਦੇ ਨੇ, ਇਹ ਲੋਕ ਇਹਨਾਂ ਚੀਜ਼ਾਂ ਦੇ ਕਾਬਲ ਨਹੀਂ, ਕਿਉਂਕਿ ਇਹਨਾਂ ਨੇ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਜੋ ਰੰਗ ਬਰੰਗੀਆਂ ਚੁੰਨੀਆਂ ਨੂੰ ਚਿੱਟਾ ਕਰ ਦਿੱਤਾ ਹੈ, ਨਸ਼ੇ ਵੇਚੇ ਹਨ, ਭ੍ਰਿਸ਼ਟਾਚਾਰ ਫੈਲਾਇਆ ਹੈ, ਜਾਇਦਾਦਾਂ ਇਕੱਠੀਆਂ ਕੀਤੀਆਂ ਹਨ, ਇਹਨਾਂ ਨੂੰ ਆਮ ਜ਼ਿੰਦਗੀ ਹੀ ਬਿਤਾਉਣੀ ਪਵੇਗੀ ਜੇਲ੍ਹਾਂ ਦੇ ਵਿੱਚ। ਉਸ ਤੇ ਹੀ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵਾਰ-ਵਾਰ ਇਹ ਚੀਜ਼ਾਂ ਕਹੀਆਂ ਜਾ ਰਹੀਆਂ ਹਨ, ਤਾਂ ਉੱਥੇ ਹੀ ਇੱਕ ਵੱਡੀ Bikram Singh Majithia ਦੇ ਨਾਲ ਜੁੜਦੀ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਅਕਾਲੀ ਆਗੂਆਂ ਨੇ ਸਾਬਕਾ ਮੰਤਰੀ Bikram Singh Majithia ਵੱਲੋਂ ਆਪਣੇ ਵਕੀਲ ਰਾਹੀਂ ਬੈਰਕ ਬਦਲੀ ਜਾਣ ਦੀ ਅਰਜ਼ੀ ਮੋਹਾਲੀ ਅਦਾਲਤ ਵਿਖੇ ਲਗਾਈ ਸੀ। ਇਸ ਅਰਜ਼ੀ ਦੀ ਅਪੀਲ ਕੀਤੀ ਗਈ ਹੈ। Bikram Singh Majithia ਸਾਬਕਾ ਮੰਤਰੀ, ਵਿਧਾਇਕ ਰਹਿ ਚੁੱਕੇ ਹਨ। ਇਸ ਦੇ ਮੱਦੇਨਜ਼ਰ ਉਹਨਾਂ ਨੂੰ ਸੰਤਰੀ ਔਰੇਂਜ ਕੈਟਾਗਰੀ ਤਹਿਤ ਬਾਕੀ ਮੁਕੱਦਮੇ ਅਧੀਨ ਅਜੇ ਸਜ਼ਾ ਕੱਟ ਰਹੇ ਕੈਦੀਆਂ ਦੇ ਵਾਂਗ ਹੀ ਰੱਖਿਆ ਜਾਣਾ ਚਾਹੀਦਾ ਹੈ। ਅੱਜ ਅਦਾਲਤ ਵਿਖੇ ਇਹ ਅਰਜ਼ੀ ਤੇ ਸੁਣਵਾਈ ਮੌਕੇ ਨਾਭਾ ਦੀ ਨਵੀਂ ਜੇਲ੍ਹ 'ਚ ਮੰਗਵਾਏ ਗਏ ਰਿਕਾਰਡ ਅਤੇ ਜੇਲ੍ਹ ਮੈਨੂਅਲ ਦੀ ਕਾਪੀ ਨੂੰ ਜੇਲ੍ਹ ਪ੍ਰਸ਼ਾਸਕ ਵੱਲੋਂ ਜਮ੍ਹਾਂ ਕਰਵਾਇਆ ਗਿਆ। ਨਾਲ ਹੀ ਜਾਂਚ ਦੇ ਵਜੋਂ ਮੋਸ਼ਾਬਰ ਸਥਿਤ Bikram Singh Majithia ਦੀ ਜਾਇਦਾਦ ਅੰਦਰ ਵਿਜੀਲੈਂਸ ਬਿਊਰੋ ਨੇ ਅਧਿਕਾਰੀਆਂ ਦੀ ਛਾਪੇਮਾਰੀ ਸੰਬੰਧੀ ਅਰਜ਼ੀ ਵੀ ਸੁਣਾਈ। ਇਸ ਸਮੇਤ ਮਜੀਠੀਆ ਦੀ ਗ੍ਰਿਫਤਾਰੀ ਦੇ ਆਧਾਰ ਦੀ ਕਾਪੀ ਸਪਲਾਈ ਕਰਨ ਲਈ ਅਰਜ਼ੀ ਦੀ ਸੁਣਵਾਈ ਜੱਜ ਹਰਦੀਪ ਸਿੰਘ ਦੀ ਅਦਾਲਤ ਤੇ ਦੋਵਾਂ ਧਿਰਾਂ ਦੀ ਸਹਿਮਤੀ ਤੋਂ ਬਾਅਦ ਮੁਲਤਵੀ ਕਰ ਦਿੱਤਾ। ਇਸ ਮੌਕੇ ਸਰਕਾਰੀ ਵਕੀਲ ਪ੍ਰੀਤ ਇੰਦਰਪਾਲ ਸਿੰਘ ਅਤੇ ਬਚਾਅ ਧਿਰ ਦੇ ਵਕੀਲ ਵੀ ਸ਼ਾਮਲ ਸਨ। ਤਾਂ ਹੁਣ ਜੋ ਇਹ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਸੂਤਰਾਂ ਤੋਂ, ਬਾਕੀ ਜੋ ਵੀ ਜਾਣਕਾਰੀ ਸਾਹਮਣੇ ਆਏਗੀ ਹਾਜ਼ਰ ਹੋਵਾਂਗੇ।